ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਸਮੇਂ ਸਮੁੱਚੀ S M Patiala T V ਦੀ ਟੀਮ ਗੁਰਦੁਆਰਾ ਸ੍ਰੀ ਨਗੀਨਾ ਘਾਟ ਵਿਖੇ ਪਹੁੰਚੇ ਹੋਏ ਹਾਂ। ਇਹ ਗੁਰੂ ਘਰ ਤਖਤ ਸ੍ਰੀ ਸੱਚਖੰਡ ਸਾਹਿਬ ਹਜੂਰ ਸਾਹਿਬ ਅਬਚਲ ਨਗਰ ਨਾਂਦੇੜ ਦੇ ਪ੍ਰਬੰਧਕੀ ਬੋਰਡ ਦੇ ਅਧੀਨ ਹੈ। ਗੋਦਾਵਰੀ ਦੇ ਕੰਢੇ 'ਤੇ ਵਸਿਆ ਹੋਇਆ ਇਹ ਗੁਰੂ ਮਹਾਰਾਜ ਦਾ ਗੁਰੂ ਘਰ, ਜਿਸ ਦਾ ਪਾਵਨ ਇਤਿਹਾਸ ਇਸ ਤਰ੍ਹਾਂ ਹੈ ਕਿ ਇੱਕ ਵਣਜਾਰੇ ਸਿੱਖ ਨੇ ਗੁਰੂ ਪਾਤਸ਼ਾਹ ਜੀ ਨੂੰ, ਦਸਵੇਂ ਪਾਤਸ਼ਾਹ ਜੀ ਨੂੰ ਨਗੀਨਾ ਭੇਟ ਕੀਤਾ ਅਤੇ ਉਹ ਨਗੀਨਾ ਭੇਟ ਕਰਕੇ ਮਨ ਵਿੱਚ ਐਸਾ ਹੰਕਾਰ ਆਇਆ ਕਿ ਮੈਂ ਗੁਰੂ ਸਾਹਿਬ ਜੀ ਨੂੰ ਨਗੀਨਾ ਭੇਟ ਕਰਕੇ ਗੁਰੂ ਪਾਤਸ਼ਾਹ ਜੀ ਨੂੰ ਇਹ ਜਣਾਉਣਾ ਚਾਹੁੰਦਾ ਹਾਂ ਕਿ ਮੈਂ ਇੱਕ ਵੱਧ ਅਮੀਰ ਹਾਂ। ਅਤੇ ਗੁਰੂ ਪਾਤਸ਼ਾਹ ਜੀ ਨੇ ਮਨ ਦੀ ਜਾਣ ਲਈ, ਕਿਉਂਕਿ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਸੋ ਗੁਰੂ ਜੀ ਨੇ ਮਨ ਦੀ ਜਾਣਨ ਕਰਕੇ ਅਤੇ ਉਸ ਵਣਜਾਰੇ ਸਿੱਖ ਨੂੰ ਆਖਿਆ ਕਿ ਭਾਈ, ਤੂੰ ਇੱਕ ਨਗੀਨਾ ਭੇਟ ਕਰਕੇ ਆਪਣੇ ਆਪ ਨੂੰ ਹੰਕਾਰ ਵਿੱਚ ਆਇਆ ਹੈ ਅਤੇ ਆ ਲੈ, ਸਾਹਮਣੇ ਵੇਖ ਜਾ ਕੇ ਗੋਦਾਵਰੀ ਦੇ ਗੋਦਾਵਰੀ ਦੇ ਵਿੱਚੋਂ ਤੂੰ ਨਗੀਨਾ ਜੋ ਤੂੰ ਆਪਣਾ ਭੇਟ ਕੀਤਾ ਹੈ ਉਸ ਨੂੰ ਉਹਦੇ ਵਿੱਚੋਂ ਬੁੱਕ ਭਰ ਕੇ ਤੂੰ ਬਾਹਰ ਕੱਢਣਾ ਕਰ। ਅਤੇ ਸਾਹਮਣੇ ਆਪ ਜੀ ਗੋਦਾਵਰੀ ਨਦੀ ਉਹੀ ਵੇਖ ਰਹੇ ਹੋ ਅਤੇ ਇਹ ਇੱਥੇ ਇਸੇ ਨਦੀ ਦੇ ਵਿੱਚੋਂ, ਗੋਦਾਵਰੀ ਨਦੀ ਦੇ ਵਿੱਚੋਂ ਹੀ ਗੁਰੂ ਪਾਤਸ਼ਾਹ ਜੀ ਨੇ ਆਖਿਆ ਸੀ ਕਿ ਭਾਈ, ਤੂੰ ਆਪਣਾ ਨਗੀਨਾ ਪਛਾਣ ਲੈ। ਤਾਂ ਉਹਨੇ ਇਸੇ ਤਰ੍ਹਾਂ ਕੀਤਾ ਸਿੱਖ ਨੇ ਕਿ ਇੱਕ ਬੁੱਕ ਭਰ ਕੇ ਜਿਉਂ ਹੀ ਵਿੱਚੋਂ ਬਾਹਰ ਕੱਢਿਆ ਤਾਂ ਉਹਦੇ ਵਿੱਚ ਇੱਕ ਨਗੀਨਾ ਨਹੀਂ, ਬੇਅੰਤ ਨਗੀਨੇ ਉਸਦੇ ਬੁੱਕ ਦੇ ਵਿੱਚ ਆ ਗਏ। ਅਤੇ ਸਤਿਗੁਰੂ ਜੀ ਨੇ ਆਖਿਆ ਕਿ ਭਾਈ, ਤੂੰ ਆਪਣੇ ਇੱਕ ਨਗੀਨੇ ਦਾ ਮਾਣ ਕਰਦਾ ਹੈ, ਤੂੰ ਆ ਲੈ, ਇਹਦੇ ਵਿੱਚੋਂ ਜਿੰਨੇ ਵੀ ਨਗੀਨੇ ਆਏ ਹਨ ਸੋ ਉਹਨੂੰ ਆਪ ਪਛਾਣ ਸਕਦਾ ਹੈ। ਸੋ ਉਹ ਨਗੀਨਾ ਘਾਟ ਅਤੇ ਸਾਹਮਣੇ ਆਪ ਜੀ ਨੀਲੇ ਰੰਗ ਦਾ ਨਿਸ਼ਾਨ ਸਾਹਿਬ ਵੇਖ ਰਹੇ ਹੋ। ਇਸ ਜਗ੍ਹਾ 'ਤੇ ਪੁਰਾਤਨ ਦਰਖਤ ਵੀ ਹੁੰਦਾ ਸੀ ਅਤੇ ਇੱਥੇ ਗੁਰੂ ਪਾਤਸ਼ਾਹ ਜੀ ਨੇ ਕੌਤਕ ਕੀਤਾ ਹੈ। ਸੋ ਨਗੀਨਾ ਘਾਟ ਇਹ ਗੁਰੂ ਘਰ ਹੈ, ਬੜਾ ਸੋਹਣਾ ਬਣਿਆ ਹੈ ਇਤਿਹਾਸਕ ਸਥਾਨ। ਅਤੇ ਇੱਥੋਂ ਤੋਂ ਹੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੇ ਸਤਯੁਗ ਦਾ ਜੋ ਪਾਵਨ ਅਸਥਾਨ ਸੀ ਪ੍ਰਗਟ ਕੀਤਾ ਤੀਰ ਚਲਾ ਕੇ ਤਖਤ ਸ੍ਰੀ ਸੱਚਖੰਡ ਹਜੂਰ ਸਾਹਿਬ। ਸੋ ਇੱਥੋਂ ਹੀ ਤੀਰ ਚਲਾਇਆ ਸੀ ਨਗੀਨਾ ਘਾਟ ਤੋਂ ਅਤੇ ਸਤਯੁਗੀ ਸਥਾਨ ਪ੍ਰਗਟ ਕੀਤਾ ਸੀ ਸੱਚੇ ਪਾਤਸ਼ਾਹ ਜੀ ਨੇ। ਸੋ ਇਹ ਪਾਵਨ ਅਸਥਾਨ ਹੈ ਨਗੀਨਾ ਘਾਟ। ਸੋ ਇਸ ਜਗ੍ਹਾ 'ਤੇ ਸਭ ਸਿੱਖ ਸੰਗਤਾਂ ਜਦੋਂ ਵੀ ਹਜੂਰ ਸਾਹਿਬ ਆਉਂਦੀਆਂ ਨੇ, ਆ ਕੇ ਦਰਸ਼ਨ ਕਰਕੇ ਇੱਥੇ ਨਤਮਸਤਕ ਹੋ ਕੇ ਮਨ ਦੀਆਂ ਭਾਵਨਾਵਾਂ ਸੰਪੂਰਨ ਕਰਦੀਆਂ ਹਨ, ਮਨ ਇੱਛੇ ਫਲ ਪਾਉਂਦੀਆਂ ਹਨ। ਤਨ ਮਨ ਧਨ ਦੁਆਰਾ ਸੇਵਾ ਸਿੱਖ ਸੰਗਤਾਂ ਕਰਦੀਆਂ ਨੇ। ਸਤਿਗੁਰੂ ਮਹਾਰਾਜ ਸਭ ਦੀਆਂ ਝੋਲੀਆਂ ਸੁੱਖਾਂ ਨਾਲ ਭਰਦੇ ਨੇ। ਸੋ ਇਹ ਪਾਵਨ ਅਸਥਾਨ ਨਗੀਨਾ ਘਾਟ ਹੈ। ਦਾਸ ਗਿਆਨੀ ਕਰਤਾਰ ਸਿੰਘ ਪਟਿਆਲਾ ਨਾਲ ਕੈਮਰੇ ਤੇ ਭਾਈ ਬਲਜੀਤ ਸਿੰਘ ਦੇ ਨਾਲ ਨਗੀਨਾ ਘਾਟ ਗੁਰਦੁਆਰਾ ਸ੍ਰੀ ਸੱਚਖੰਡ ਅਵਚਲ ਨਗੂ ਹਜੂਰ ਸਾਹਿਬ, ਮਹਾਰਾਸ਼ਟਰ, ਨਾਂਦੇੜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ।